ਸਮਝਦੇ ਹਾਂ ਕਿ ਫੋਰ ਐਗਜ਼ਾਮਪਲ ਕਿ ਮੇਰੀ ਕਿਸੇ ਨਾਲ ਪਹਿਲਾਂ ਟਿਊਨਿੰਗ ਬਿਲਕੁਲ ਵੀ ਸਹੀ ਨਹੀਂ ਸੀ, ਹਨਾ, ਕੋਈ ਇੱਦਾਂ ਦਾ ਕਲੈਸ਼ ਹੋਇਆ ਸੀ ਜਿਹਦੇ ਕਰਕੇ ਮੇਰੇ ਤੇ ਉਸ ਇਨਸਾਨ ਦੇ ਵਿੱਚ ਨਾ ਇੱਕ ਮਤਲਬ ਇੱਕ ਡਿਫਰੈਂਸ ਜਿਹਾ ਆ ਗਿਆ ਸੀ। ਅੱਜ ਮੈਨੂੰ ਉਸ ਪਰਸਨ ਨਾਲ ਡੀਲ ਕਰਨਾ ਪੈ ਰਿਹਾ ਆ, ਬਟ ਕਿਉਂਕਿ ਅੱਜ ਮੈਨੂੰ ਉਸ ਪਰਸਨ ਨਾਲ ਡੀਲ ਕਰਨਾ ਪੈ ਰਿਹਾ ਤੇ ਮੈਨੂੰ ਆਟੋਮੈਟਿਕਲੀ ਵਧੀਆ ਬਿਹੇਵ ਕਰਨਾ ਪਊਗਾ। ਵਧੀਆ ਬਿਹੇਵ ਕਰਨਾ ਪਊਗਾ ਤਾਂ ਮੈਂ ਪੂਰਾ ਜ਼ੋਰ ਲਾ ਦੂੰਗੀ ਕਿ ਮੈਂ ਉਹਨੂੰ ਸਮਾਈਲ ਕਰਾਂ, ਉਹਦੇ ਨਾਲ ਵਧੀਆ ਵਧੀਆ ਐਕਟ ਕਰਨ ਦੀ ਕੋਸ਼ਿਸ਼ ਕਰਾਂ, ਬਟ ਉਹਦੇ ਤੇ ਬਹੁਤ ਮਿਹਨਤ ਲੱਗੂਗੀ। ਕਿਉਂ ਮਿਹਨਤ ਲੱਗੂਗੀ? ਕਿਉਂਕਿ ਮੈਂ ਪ੍ਰੋਡਕਟ ਤੇ ਮਿਹਨਤ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਤੇ ਮੈਂ ਇੱਕ ਦਿਨ ਕਰੂੰਗੀ, ਦੋ ਦਿਨ ਕਰੂੰਗੀ, ਤੀਸਰੇ ਦਿਨ ਮੇਰੇ ਬਿਹੇਵੀਅਰ ਦੇ ਵਿੱਚ ਆਟੋਮੈਟਿਕਲੀ ਉਹੀ ਚੀਜ਼ ਦੁਬਾਰਾ ਆ ਜਾਊਗੀ, ਮਤਲਬ ਕਿ ਇਨਡਿਫਰੈਂਸ ਜਾਂ ਫਿਰ ਆ ਜਾਊਗਾ। ਤਾਂ ਉਸ ਚੀਜ਼ ਤੋਂ ਆਪਾਂ ਨੂੰ ਇਹ ਪਤਾ ਚੱਲਦਾ ਹੈ ਕਿ ਸਾਨੂੰ ਉਸ ਟਾਈਮ ਪ੍ਰੋਡਕਟ ਤੇ ਮਿਹਨਤ ਕਰਨ ਦੀ ਲੋੜ ਨਹੀਂ ਹੈ। ਇੱਕ ਹੋਰ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ ਕਿ let us suppose ਇੱਕ ਫੈਕਟਰੀ ਹੈ, ਫੈਕਟਰੀ ਦੇ ਵਿੱਚ ਜਿਹੜਾ ਪ੍ਰੋਡਕਟ ਹੈ, ਫਾਈਨਲ ਪ੍ਰੋਡਕਟ ਹੈ ਨਾ, ਉਹਦੇ ਵਿੱਚ ਨਮਕ ਬਹੁਤ ਜ਼ਿਆਦਾ ਆ ਰਿਹਾ। ਹੁਣ ਨਮਕ ਫਾਈਨਲ ਪ੍ਰੋਡਕਟ ਤੇ ਤਾਂ ਆਪਾਂ ਚੇਂਜ ਕਰ ਨਹੀਂ ਸਕਦੇ, ਬਟ ਜੇ ਮੈਂ ਕਹਾਂ ਕਿ ਨਹੀਂ, ਇਸ ਪ੍ਰੋਡਕਟ ਦੇ ਵਿੱਚੋਂ ਮੈਨੂੰ ਨਮਕ ਚੇਂਜ ਕਰਨਾ ਆ, ਤਾਂ ਨਹੀਂ ਹੋ ਸਕਦਾ। ਸਾਨੂੰ ਪਹਿਲਾਂ ਉਹਦੇ ਰਾਅ ਮਟੀਰੀਅਲ 'ਚ ਜਾਣਾ ਪੈਣਾ ਹੈ, ਉਸ ਰਾਅ ਮਟੀਰੀਅਲ ਦੇ ਵਿੱਚੋਂ ਨਮਕ ਥੋੜ੍ਹਾ ਕੱਢਣਾ ਪੈਣਾ ਹੈ, ਤਾਂ ਜਾ ਕੇ ਆਟੋਮੈਟਿਕਲੀ ਉਸ ਪ੍ਰੋਡਕਟ ਦੇ ਵਿੱਚ ਜਿਹੜਾ ਨਮਕ ਹੈ ਨਾ, ਉਹ ਘੱਟ ਜੂਗਾ। I hope ਕਿ ਇੱਥੇ ਤੱਕ ਆਪਾਂ ਨੂੰ ਸਮਝ ਆ ਗਈ ਹੈ ਕਿ ਰਾਅ ਮਟੀਰੀਅਲ ਥਾਟਸ ਤੋਂ ਸਾਡੇ ਐਕਸ਼ਨਸ ਤੇ ਬਿਹੇਵੀਅਰ ਕਿੱਦਾਂ ਬਣਦੇ। ਇਹ ਸਿਰਫ ਸਾਡੇ ਨਹੀਂ ਬਣਦੇ, ਐਵਰੀ ਹਿਊਮਨ ਬੀਇੰਗ ਦੇ ਬਣਦੇ ਆ, ਹਰ ਇੱਕ ਇਨਸਾਨ ਦੇ ਬਣਦੇ ਆ। ਅਸੀਂ ਵੀ ਨਾ ਕਈ ਵਾਰੀ ਆਪਣੇ ਵਿੱਚ ਚੇਂਜ ਲਿਆਉਣ ਵਾਸਤੇ ਨਾ ਬਾਹਰ ਮਿਹਨਤ ਕਰ ਰਹੇ ਹੁੰਦੇ ਆ। ਮਤਲਬ ਫੋਰ ਐਗਜ਼ਾਮਪਲ ਕਿ ਮੈਂ ਕੁਛ ਆਪਣੇ ਅੰਦਰ ਚੇਂਜ ਲਿਆਉਣਾ ਆ, ਜਿੱਦਾਂ ਮੈਂ ਉਸ ਇਨਸਾਨ ਨਾਲ ਵਧੀਆ ਬਿਹੇਵ ਕਰਨਾ ਸੋਚਿਆ ਕਿ ਵਧੀਆ ਬਿਹੇਵ ਕਰਨਾ ਸਟਾਰਟ ਕਰਾਂ, ਬਟ ਮੈਂ ਬਿਹੇਵੀਅਰ ਤੇ ਵਰਕ ਕਰ ਰਹੀ ਹਾਂ, ਜਦ ਕਿ ਮੈਨੂੰ ਪਿੱਛੇ ਜਾ ਕੇ ਆਪਣੇ ਥਾਟਸ ਤੇ ਵਰਕ ਕਰਨਾ ਪੈਣਾ ਸੀ। ਮੈਨੂੰ ਕੁਝ ਦਿਨ ਆਪਣੇ ਆਪ ਨੂੰ ਇਹ ਸਮਝਾਉਣਾ ਪੈਣਾ ਸੀ ਕਿ ਜੋ ਹੋ ਗਿਆ that's okay. ਇਹੋ ਜਿਹੀਆਂ ਕੁਝ ਚੀਜ਼ਾਂ ਸਮਝਾ ਕੇ ਮੈਂ ਆਪਣੇ ਆਪ ਨੂੰ ਇੱਕ ਵਧੀਆ ਰਾਅ ਮਟੀਰੀਅਲ ਪ੍ਰੋਵਾਈਡ ਕਰ ਸਕਦੀ ਸੀ, ਜਿਹਦੇ ਨਾਲ ਮੇਰਾ ਪ੍ਰੋਡਕਟ ਆਟੋਮੈਟਿਕਲੀ ਕੁਝ ਦਿਨਾਂ ਦੇ ਵਿੱਚ ਠੀਕ ਹੋ ਜਾਣਾ ਸੀ। ਐਂਡ ਇਹ ਫੈਕਟ ਹੈ ਕਿ ਇਹ ਵਰਕ ਕਰਦਾ ਹੀ ਕਰਦਾ, ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰੀ ਅਸੀਂ ਨਾ ਫੀਲਿੰਗਸ ਵਧੀਆ ਨਹੀਂ ਕ੍ਰੀਏਟ ਕਰ ਰਹੇ ਹੁੰਦੇ, ਮਤਲਬ ਸਾਨੂੰ ਵਧੀਆ ਫੀਲ ਨਹੀਂ ਹੋ ਰਿਹਾ ਹੁੰਦਾ, ਕਿ ਸਾਨੂੰ ਇੱਦਾਂ ਲੱਗਦਾ ਕਿ ਯਾਰ ਅੱਜ ਇੱਦਾਂ ਕਿਉਂ ਫੀਲ ਹੋ ਰਿਹਾ ਆ, ਮਤਲਬ ਡਿਸਟਰਬ ਜਾਂ ਬੈਠੇ ਬੈਠੇ ਮੈਨੂੰ ਨਿਰਾਸ਼ਾ ਫੀਲ ਹੋ ਰਹੀ ਹੈ। ਤਾਂ ਉਹਦੇ ਪਿੱਛੇ ਵੀ ਇੱਕ ਰੀਜ਼ਨ ਇਹ ਹੁੰਦਾ ਹੈ ਕਿ ਬੈਠ ਕੇ ਸੋਚਣ ਦੀ ਲੋੜ ਹੁੰਦੀ ਹੈ ਕਿ ਅਸੀਂ ਕਿਹੋ ਜਿਹੇ ਥਾਟਸ ਕ੍ਰੀਏਟ ਕਰ ਰਹੇ ਹਾਂ, ਕੀ ਚੱਲ ਰਿਹਾ ਸਾਡੇ ਦਿਮਾਗ। ਸੁਬਾਹ ਤੋਂ ਅਸੀਂ ਇਹੋ ਜਿਹਾ ਕੀ ਕੰਜ਼ਿਊਮ ਕੀਤਾ ਸੀ, ਕਿਹਦੇ ਨਾਲ ਕਿਹੜੀ ਗੱਲਬਾਤ ਕੀਤੀ ਸੀ ਜਿਹਦੇ ਨਾਲ ਸਾਡੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਲੋ ਹੋ ਗਈ, ਤੇ ਹੁਣ ਅਸੀਂ ਲੋ ਕੁਆਲਿਟੀ ਦੇ ਥਾਟਸ ਕ੍ਰੀਏਟ ਕਰ ਰਹੇ ਹਾਂ। ਤੇ ਜਦੋਂ ਵੀ ਅਸੀਂ ਲੋ ਕੁਆਲਿਟੀ ਦੇ ਥਾਟਸ ਕ੍ਰੀਏਟ ਕਰਦੇ ਹਾਂ ਨਾ, ਉਹ ਬਹੁਤ ਜ਼ਿਆਦਾ ਹੁੰਦੇ ਆ। ਅਗਰ ਤੁਸੀਂ ਓਵਰਥਿੰਕ ਕਰ ਰਹੇ ਹੋ ਨਾ, ਇਹ ਫੋਰ ਸ਼ੋਰ ਹੈ ਕਿ ਉਹ ਲੋ ਕੁਆਲਿਟੀ ਦੇ ਥਾਟਸ ਹੈ, ਲੋ ਵਾਈਬ੍ਰੇਸ਼ਨ ਥਾਟਸ ਹੈ। ਤੇ ਅਗਰ ਤੁਸੀਂ ਗੁੱਡ ਕੁਆਲਿਟੀ ਦੇ ਕਰਦੇ ਹੋ ਨਾ, ਤੇ ਉਹ ਬਹੁਤ ਘੱਟ ਕੁਆਂਟਿਟੀ ਦੇ ਹੁੰਦੇ ਆ। ਤਾਂ ਜਦੋਂ ਵੀ ਤੁਹਾਨੂੰ ਵਧੀਆ ਫੀਲ ਨਾ ਨਾ ਹੋ ਰਿਹਾ ਹੋਵੇ, ਆਪਣੀ ਫੀਲਿੰਗ ਨੂੰ ਚੇਂਜ ਕਰਨ ਦੀ ਬਜਾਏ ਆਪਣੇ ਥਾਟਸ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਥਾਟਸ ਤੋਂ ਹੀ ਤੁਹਾਡੀਆਂ ਫੀਲਿੰਗਸ ਬਣਦੀਆਂ ਨੇ। ਤਾਂ ਇਸ ਇੱਕ ਟੌਪਿਕ ਨਾਲ ਅਸੀਂ ਕਾਫੀ ਚੀਜ਼ਾਂ ਨੂੰ ਕਨੈਕਟ ਕਰ ਸਕੇ ਕਿ ਐਕਚੁਅਲੀ ਦੇ ਵਿੱਚ ਕੀ ਹੁੰਦਾ ਹੈ। ਕਿ we all are human factories. ਜੋ ਸਾਡੇ ਬਾਹਰ ਆ ਰਿਹਾ ਹੈ ਨਾ, ਵਰਡਸ ਦੀ ਫਾਰਮ 'ਚ, ਐਕਸ਼ਨ ਦੀ ਫਾਰਮ 'ਚ, ਬਿਹੇਵੀਅਰ ਦੀ ਫਾਰਮ 'ਚ, ਤਾਂ ਉਹ ਕਿਤੇ ਨਾ ਕਿਤੇ ਸਾਡੇ ਅੰਦਰ ਬਣ ਰਿਹਾ ਆ, ਤਾਂ ਹੀ ਬਾਹਰ ਆ ਰਿਹਾ ਆ। ਤੇ ਉਹ ਬਣਾ ਵੀ ਅਸੀਂ ਰਹੇ ਆ, ਕੌਨਸ਼ੀਅਸਲੀ, ਅਨਕੌਨਸ਼ੀਅਸਲੀ। ਸੋ ਫੋਕਸ ਕਰਨ ਦੀ ਲੋੜ ਹੈ ਕਿ ਰਾਅ ਮਟੀਰੀਅਲ ਕਿਹੋ ਜਿਹਾ ਯੂਜ਼ ਹੋ ਰਿਹਾ ਇਸ ਟੌਪਿਕ ਤੇ, ਕਿ ਸਾਡੇ ਥਾਟਸ ਫੀਲਿੰਗਸ ਕ੍ਰੀਏਟ ਕਰਦੇ ਆ ਤੇ ਸਾਡੇ ਫੀਲਿੰਗਸ ਸਾਡਾ ਬਿਹੇਵੀਅਰ ਕ੍ਰੀਏਟ ਕਰਦੀਆਂ ਨੇ। ਇਹਦੇ ਤੇ ਇੱਕ, ਅਗਰ ਤੁਸੀਂ ਇਸ ਟੌਪਿਕ ਨੂੰ ਥੋੜਾ ਜਿਹਾ ਹੋਰ ਡੀਪ ਚ ਪੜ੍ਹਨਾ ਹੈ ਨਾ, ਤਾਂ ਇੱਕ ਬੁੱਕ ਸੁਜੈਸਟ ਕਰੂੰਗੀ, The Power of One Thought by B K Shivani। ਬਹੁਤ ਹੀ ਬ੍ਰਿਲੀਅੰਟ ਬੁੱਕ ਹੈ, ਥਾਟ ਪਾਵਰ ਨੂੰ ਲੈ ਕੇ, ਤੁਸੀਂ ਉਹਨੂੰ ਰੈਫਰ ਕਰ ਸਕਦੇ ਹੋ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਟੌਪਿਕ ਦੇ ਨਾਲ।